ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਬਰਟ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਇੱਕ ਮੱਝ ਤੇ ਦੋ ਗਾਵਾਂ। ਇੱਕ ਗਾਂ ਤੋਂ ਪਹਿਲਾਂ ਹੀ ਸੇਲ ਹੋ ਗਈ, ਉਸ ਤਰ੍ਹਾਂ ਤੁਹਾਨੂੰ ਚਾਰ ਚਾਰ ਦਿਖਾਉਣੇ ਆ ਤੇ ਇੱਕ ਮੱਝ ਵੀ ਆ ਉੱਧਰ ਵਿੱਚ।
ਉਹ ਮਹੀਂ ਵੱਡੀ ਵਿਖਾ ਦਿਓ ਬਟਨ ਦਾ।
ਨਾਲੇ ਅੱਜ ਜਿਹੜੇ ਹੁਣ ਵੀਡੀਓ ਵਿਖਾਉਣੀਆਂ ਉਹ ਤਿੰਨ ਹੀ ਆ, ਬਾਕੀ ਦੋ ਪਸ਼ੂ ਉਸ ਤਰ੍ਹਾਂ ਹੋਰ ਵੀ ਉੱਧਰ ਹੈਗੇ ਆ, ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿਆਂਗੇ। ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।
ਆਹ ਵਿਖਾਇਓ, ਆ ਵੀ ਵਿਖਾਓ।
ਇੱਕ ਆਹ ਮੱਝ, ਇਹ ਨਹੀਂ ਪਾਉਣੀ ਵੀਰ ਜੀ ਵੀਡੀਓ 'ਚ?
ਅਗਲੀ ਵੀਡੀਓ ਭਾਜੀ ਪਾਵਾਂਗੇ।
ਅੱਛਾ, ਅਗਲੀ ਵੀਡੀਓ 'ਚ। ਅੱਜ ਅੱਜ ਕਿਉਂ ਨਹੀਂ ਪਾਉਣੀ?
ਅੱਜ ਹੋਇਆ ਪੰਜਵਾਂ ਦਿਨ ਸੂਈ ਇਹਨੂੰ ਹਾਲੀ ਜੀ, ਦੁੱਧ ਤੇ ਕਰ ਰਹੀ ਹੈ ਯਾਰ।
ਅੱਛਾ ਅੱਛਾ, ਇਹ ਦੁੱਧ ਤਿਆਰ ਕਰਕੇ ਪਾਉਣੀ ਆ।
ਹਾਂਜੀ ਹਾਂਜੀ,
ਤਾਜੀ ਸੂਈ ਆ ਨਾ, ਚੰਗੀ ਝੋਟੀ। ਕਿੰਨਾ ਕਰ ਜੂ ਦੁੱਧ ਇਹ?
ਦੁੱਧ ਭਾਜੀ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ ਜੀ।
ਅੱਛਾ, ਤੇ ਇਹਦਾ ਦੁੱਧ ਤਿਆਰ ਕਰਕੇ ਕਹਿੰਦੇ ਪਾਵਾਂਗੇ, ਅਗਲੀ ਵੀਡੀਓ 'ਚ ਪਾ ਦਿਆਂਗੇ।
ਹਾਂਜੀ,
ਚੰਗੀ ਸੋਹਣੀ ਝੋਟੀ ਆ ਇਹ ਵੀ। ਤੇ ਬਾਕੀ ਆਹ ਗਾਂ ਚਲੋ ਆਉਣ ਤੋਂ ਪਹਿਲਾਂ ਸੇਲ ਹੋ ਗਈ ਆ। ਤੇ ਆਹ ਪਸ਼ੂ ਤੁਹਾਨੂੰ ਦਿਖਾਈਏ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ, ਤੇ ਐਡਰੈਸ ਵੀ ਦੱਸ ਦਿਓ।
ਨਾ ਰੋਬਟ ਵੀਰ ਜੀ,
ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਰਾਏਪੁਰ ਕਲਾਂ, ਅਜਨਾਲਾ ਡਿਸਟ੍ਰਿਕਟ। ਹਾਂਜੀ, ਅਠਾਨਵੇਂ ਅੱਠ ਸੌ ਪੰਜਾਹ ਪੈਂਹਠ ਪੰਜ ਉਣਾਨਵੇਂ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਠੀਕ ਆ। ਤੇ ਅੱਜ ਤਿੰਨ ਹੀ ਰਹਿ ਗਈਆਂ ਨਾ ਫਿਰ?
ਹਾਂਜੀ ਹਾਂਜੀ, ਦੋ ਕੁ ਗਾਈਂ ਵੇਖੀ ਜੇ ਭਾਜੀ ਤੇ ਮੈਂ ਪਰੇ ਵਾਲੀ ਉਹ ਦੂਜੀ ਵੀਡੀਓ ਹੀ ਪਾਵਾਂਗੇ ਜੀ।
ਅੱਛਾ, ਉਹ ਅਗਲੀ ਵੀਡੀਓ 'ਚ ਪਾਉਣੀ ਆ।
ਹਾਂਜੀ,
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਇੱਥੋਂ ਕਰ ਲਈਏ।
ਆ ਪਹਿਲਾਂ ਝੋਟੀ ਤੋਂ ਕਰਦੀ ਹੈ।
ਅੱਜ ਭਾਅ ਛੋਟੇ ਹੀ ਰੱਖਣੇ ਆ ਕਿ ਪਹਿਲੇ ਪਹਿਲੇ ਫੋਨ ਤੇ ਵੇਚਣੇ ਆ।
ਹਾਂਜੀ ਹਾਂਜੀ, ਐ ਸੇਲ ਹੀ ਲਾ ਦੇਣਾ ਮਾਲ ਜੀ, ਜਿਹੜੀ ਗੱਲ ਆ, ਪਹਿਲੇ ਪਹਿਲੇ ਫੋਨ ਤੇ ਜਾਣਗੇ ਜੀ।
ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਇਹ ਵਾਲੀ, ਕਿੰਨਾ ਖੜਦੀ ਟਾਈਮ ਇਹ?
ਤਿਆਰ ਹੀ ਭਾਜੀ।
ਬਿਲਕੁਲ ਗੋਲ ਸਿੰਗ ਦੀ ਆ, ਆਪਾਂ ਦੇਖ ਸਕਦੇ ਆ।
ਹਾਂਜੀ, ਦੋ ਚਾਰ ਦਿਨ ਲੈ ਜਾਊਗੀ ਜੀ, ਦਸ ਕਿਲੋ ਚਵਾਈ ਜਾਊਗੀ ਜੀ।
ਤੇ ਦੁੱਧ ਕਿੰਨਾ ਕਰੀ ਜਾਓਗੇ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਉਸ ਤਰ੍ਹਾਂ ਚਲੋ ਸਫਾਈ 'ਚ ਆ, ਦਰਮਿਆਨੇ ਕੱਦ ਦੀ ਆ। ਬਾਕੀ ਥੱਲੇ ਚੰਗੀ ਖੁੱਲੀ ਤਿਆਰ ਹੁੰਦੀ ਹੈ, ਭਲਾ ਭੁਲਾ ਕੁਛ ਪੈਂਦੀਆਂ। ਲੈ ਵੀਰ ਜੀ,
ਠੰਡੀ ਠੰਡੀ ਪੂਰੀ ਖਾ
ਆਹ ਦੇਖ ਸਕਦੇ ਹੋ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ। ਚਲੋ ਲੈ ਜਾ।
ਬਾਕੀ ਸੁਣਦਿਆਂ ਸੁਣਦਿਆਂ ਜੇ ਇਹਨੇ ਥੱਲੇ ਹੋਰ ਭਰ ਜਾਣਾ ਵਾ।
ਭਾਜੀ ਹਾਲੀ ਲਾਏ ਨੇ ਦੋ ਚਾਰ ਦਿਨ।
ਇਹ ਦੋ ਚਾਰ ਦਿਨ ਅਜੇ ਇਹਨੇ ਲੈ ਜਾਣੇ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਗਾਂ ਨੂੰ ਵੀ ਹਵਾਨਾ ਤੱਕ ਵੀ ਗਾਂ ਦੇ ਵੀ ਚੰਗੀ, ਗਾੜ ਵੀ ਚੰਗੀ ਨਿਕਲੂਗੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ
ਦੇ ਦਈਏ ਬੈਠ ਹਜ਼ਾਰ ਦੀ ਭਾਜੀ,
ਕਰਦੀ ਖਮੰਤਾ ਨਾ ਹੋਰ
ਬਾਹਰ ਦੀ ਦੇ ਦਿਆਂਗੇ ਜੀ।
ਸੱਠ ਜਾਂ ਸ਼ੋਰ ਕਰੋ, ਕਿੰਨੀ ਕਰਦੇ ਜੀ?
ਛਪੰਜਾ ਦੀ ਦੇਣੀ ਆ। ਹਾਂ ਨਾ ਭਾਜੀ, ਹਾਂ ਨਾ ਦੇਣੀ ਆ ਭਾਜੀ।
ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ ਜੈਸ ਨੂੰ ਹੀ। ਠੀਕ ਹੈ ਜੀ,
ਭਾਰ ਦੀ ਥਣਾਂ ਦੀ ਸਾਡੀ ਗਾਰੰਟੀ ਹੋਊਗੀ ਭਾਜੀ, ਦੋ ਕੰਮਾਂ ਦੀ ਜਿਹੜੀ ਗੱਲ ਜੋ।
ਠੀਕ ਹੈ ਜੀ, ਠੀਕ ਹੈ। ਤੇ ਆ ਜਿਹੜੀ ਇਹਦੇ ਕੋਲ ਦੁੱਧ ਕਿੰਨਾ ਜੇ
ਝੋਟੀ ਚੰਗੀ ਸਾਰੀ ਸਾਫ਼ ਹੈ ਜਿੰਨੀ ਹੈਗੀ। ਦੁੱਧ ਭਾਜੀ ਨੌ ਕਿਲੋ ਹੋਊਗਾ, ਅੱਠ ਕਿਲੋ ਦੀ ਗਾਰੰਟੀ ਜੀ।
ਪੱਕਾ ਤਿਆਰ ਜਿਹੜਾ?
ਹਾਂਜੀ, ਚਾਰ ਦੰਦ ਜੋ ਪਹਿਲੇ ਵੱਛੀ ਜੋ
ਬੱਚ ਅੱਛਾ, ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ।
ਪੂਰਾ।
ਲੈ ਜਾਓ, ਤੋਰ ਦਿਓ ਇੱਕ ਵਾਰੀ ਹਰੇ ਨੂੰ। ਬੱਚਾ ਹੈਗਾ ਇਹਦਾ?
ਨਹੀਂ ਜੀ, ਬੱਚਾ ਨਹੀਂ।
ਬੱਚਾ ਨਹੀਂ ਹੈਗਾ ਇਹਦਾ। ਕਿੰਨਾ ਹੁਣ ਦੁੱਧ ਤਿਆਰ ਦੱਸਿਆ ਜੇ ਪੱਕਾ?
ਦੁੱਧ ਭਾਜੀ ਨੌ ਕਿਲੋ ਹੋਊ, ਅੱਠ ਕਿਲੋ ਦੀ ਗਾਰੰਟੀ ਜੀ।
ਪੱਕਾ ਦੁੱਧ ਜਿਹੜਾ ਹੈਗਾ।
ਵੀਹਾਂ ਪੰਜਾਂ ਦਿਨਾਂ ਸੂਈ ਹੈ, ਬੱਚਾ ਨਹੀਂ ਹੈਗਾ।
ਬੱਚਾ ਇਹਦਾ ਮਰ ਗਿਆ ਵਾ। ਲੈ ਵੀਰ ਜੀ।
ਡਰਦੀ ਡਰਦੀ ਇਹਨਾਂ ਥੋੜੀ।
ਬਾਕੀ ਇਸ ਤਰ੍ਹਾਂ ਇਹ ਵੀ ਥੱਲਿਆਂ ਚੰਗੀ ਆ। ਨਾ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ। ਬਾਕੀ ਥਣ ਵੀ ਚਲੋ ਚੰਗਾ ਲੱਗਾ ਆ। ਉਸ ਤਰ੍ਹਾਂ ਠੰਡੀ ਧੀਰੀ ਆ ਤੇ ਆਹ ਥਣ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ, ਕਿੰਨੇ ਦੀ ਦੇ ਦਈਏ?
ਹਾਂਜੀ, ਦੇ ਦੇ ਛੱਬੀ ਹਜ਼ਾਰ ਦੀ ਭਾਜੀ,
ਕੋਈ ਛੱਡ ਦਈਏ ਦੋ ਤਿੰਨ ਹਜ਼ਾਰ ਹੋਰ,
ਤੇਈ ਹਜ਼ਾਰ ਦੀ ਦੇ ਦੀ ਭਾਜੀ,
ਹਜ਼ਾਰ ਹੋਰ ਛੱਡ ਦਈਏ, ਬਾਈ ਦੇ ਦਈਏ।
ਇੱਕੀ ਹਜ਼ਾਰ ਦੀ ਦੇਣੀ ਆ ਭਾਜੀ।
ਅੱਛਾ, ਇੱਕੀ ਹਜ਼ਾਰ ਦੀ।
ਹਾਂਜੀ, ਦੁੱਧ ਸਾਡੇ ਘਰੋਂ ਅੱਠ ਕਿਲੋ ਕੋਈ ਚੋਖੜੇ ਦੋ ਲਾਂਗੇ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਜਰਸੀ ਗਾਂ, ਇਹ ਕਿੰਨੇ ਕੁ ਦੁੱਧ ਵਾਲੀ ਜੀ?
ਜਰਸੀ ਆ ਜੀ। ਦੁੱਧ ਭਾਜੀ ਸੱਤ ਕਿਲੋ ਹੋਊਗਾ ਜੀ, ਛੇ ਕਿਲੋ ਦੀ ਗਰੰਟੀ ਸਾਡੀ ਜੀ।
ਪੱਕਾ ਦੁੱਧ ਹੈਗਾ ਜੀ। ਅੱਛਾ, ਇਹ ਆ ਵੀ ਚਲੋ ਕਿਤੇ ਚੱਲ ਗਈ ਗਾਂ, ਪੱਠੇ ਪੁੱਠੇ ਚਾਲੂ ਹੋ ਜਾਣੇ ਆ।
ਹਾਂਜੀ, ਵਾਧੇ ਵਾਧੇ ਬੰਦੀ ਤੁਹਾਨੂੰ ਪਤਾ ਇੱਧਰ ਸਾਡੇ ਵੱਲ ਪਾਣੀ ਧਾਣੀ ਕਰਕੇ ਡੰਗਰ ਭੱਜੇ ਬੜੇ, ਟੁੱਟੇ ਬੜੇ ਆ।
ਹਾਂਜੀ, ਤੇ ਗਾਂ ਸਾਰਾ ਸਿਆਲ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ।
ਮੈਂ ਨਾ ਨਜ਼ਾਰੇ ਬਣ ਸਕਦੇ ਬਣੀ ਹੈਗੀ ਵੀਹਾਂ ਪੰਜਾਂ ਦਿਨ, ਪਰ ਉਹਦੀ ਆਪਾਂ ਗਰੰਟੀ ਨਹੀਂ ਜੋ ਦੇਣੀ ਕਿਸੇ ਨੂੰ।
ਇਹ ਆ ਵੀ ਜੇ ਕਿਸੇ ਨੇ ਚਾਹ ਪਾਣੀ ਵਾਸਤੇ ਖੜਨੀ ਆ ਉਹਦੇ ਲਈ ਚੰਗੇ।
ਨਹੀਂ, ਚਾਹ ਪਾਣੀ ਵਾਧੂ ਦੁੱਧ ਦੇ ਸੱਤ ਅੱਠ ਕਿਲੋ ਦੇਈ ਜਾਣੀ ਸੇਵਾ ਦਾ ਜਿਹੜੀ ਗੱਲ।
ਆਹ ਦੇਖ ਸਕਦੇ ਜੀ, ਨਿਰੀ ਤੂੜੀ ਪੈਂਦੀ ਸਾਰੇ ਪਸ਼ੂਆਂ ਨੂੰ
ਆ ਖਾਇਓ ਮੜੇ ਇੱਧਰ, ਠੰਡੀ ਠੰਡੀ ਪੂਰੀ ਆ, ਵਧੀਆ।
ਤੇ ਉਤਰੇ ਵੀ ਠੰਡੀ ਆ। ਠੀਕ ਹੈ ਜੀ, ਤੋਰੋ ਹਾਂ ਫਿਰ ਇਹਨੂੰ। ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਅੱਜ ਲੈ ਆਓ ਜੀ। ਆ ਦੇਖ ਸਕਦੇ ਬਣੀ ਵਾਲੇ ਪਾਸੇ ਤੋਂ ਵੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਦੇ ਜੀ ਭਾਈ ਪੰਦਰਾਂ ਹਜ਼ਾਰ ਦੀ,
ਥੋੜਾ ਬਹੁਤਾ ਹੋਰ ਮਾਣ ਕਰ ਦਈਏ,
ਤੇਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਗਿਆਰਾਂ ਹਜ਼ਾਰ ਦੀ ਦੇ ਦਈਏ।
ਹਾਂ ਨਾ ਹੀ ਹੋਣੀ ਜੀ ਭਾਜੀ ਗਿਆਰਾਂ ਹਜ਼ਾਰ ਦੀ ਪੂਰੇ ਦੀ।
ਅੱਛਾ
ਹਾਂਜੀ, ਛੋੜ ਹੀ ਹੋਣੀ ਸੌ ਰੁਪਈਆ ਜੀ।
ਠੀਕ ਆ।
ਹਾਂਜੀ, ਚੰਗੀ ਆ ਬੱਚੀ ਗਾਂ ਵੈੜ ਜਰਸੀ ਆ ਪਿਓਰ, ਇਹ ਥੋੜਾ ਕੋਈ ਦੂਜੀ ਦੇਸੀ ਆ, ਵਾਧੇ ਬੰਦੀ ਆ ਗਾਂ, ਇਹ ਗੱਲ ਆ।
ਇਹ ਆ ਵੀ ਚਲੋ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਫੈਟ ਵੀ ਚੰਗੀ ਆਈ ਜਾਣੀ ਆ, ਘਰ ਦਾ ਵਧੀਆ ਸਾਰੀ ਜਾਣਾ ਇਹਨੇ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਮਰਜ਼ੀ ਨਾਲ ਪਸ਼ੂ ਖਰੀਦੋ ਜੀ।